ਲਓ ਵੀ ਮਿੱਤਰੋ, ਮੁੰਡੇ ਨੇ ਨਾ ਲੱਕੜ ਦੀ ਫੱਟੀ ਤੇ ਹੀ ਆਰੇ ਨਾਲ ਨਾ ਧੰਨ ਗੁਰੂ ਰਾਮਦਾਸ ਬਣਾ ਤਾ ਬਈ। ਪਹਿਲਾਂ ਲਿਖਿਆ, ਫੇਰ ਉਹਦੇ ਤੋਂ ਆਰੇ ਨਾਲ ਹੀ ਉਹਨੂੰ ਬਣਾ ਤਾ ਤੇ ਬੜਾ ਵਧੀਆ ਲੱਗਿਆ ਵੀ ਉਹਦੀ ਕਾਰਾਗਰੀ ਨੂੰ ਵੇਖ ਕੇ, ਤੇ ਬਹੁਤ ਵਧੀਆ, ਸਲੂਟ ਆ ਯਾਰ ਤੈਨੂੰ। ਇੱਕ ਤਾਂ ਆਪਦਾ ਕੰਮ ਆ ਜਿਹੜਾ, ਉਹਦੀ ਪ੍ਰਮੋਸ਼ਨ ਹੈ, ਦੂਜਾ ਨੰਬਰ ਤੇਰੀ ਕਾਰਾਗਰੀ ਹੈ ਜਿਹੜੀ ਵੇਖਣ ਨੂੰ ਮਿਲੀ ਹੈ। ਤੇ ਵੀਡੀਓ ਤੇਰੀ ਆਪਦੀ ਵੈਸੇ ਬਹੁਤ ਚੱਲਦੀ ਹੈ, ਤੇ ਆਪਣੀ ਵੀਡੀਓ ਨੂੰ ਵੀ ਸ਼ੇਅਰ ਕਰਿਆ ਜੇ। ਮੁੰਡੇ ਦਾ ਨਾਂ ਹੈਗਾ ਪਰਮ ਗਿੱਲ, ਨੋ ਪਰਮ ਆਈਡੀ ਉਹਦੀ, ਪਰਮ ਗਿੱਲ, ਤੇ 22,000 ਫੋਲੋਵਰ ਹੈ, ਤੇ ਫੋਲੋ ਕਰ ਲਓ। ਚੰਗੀਆਂ ਵੀਡੀਓ ਹੁੰਦੀਆਂ, ਵੇਖਣ ਨੂੰ ਮਿਲਦੀਆਂ, ਕਾਰਾਗਰੀ ਵੇਖਣ ਨੂੰ ਮਿਲਦੀ ਹੈ ਕਿ ਆਰੇ ਤੇ ਲੱਕੜ ਦੀ ਫੱਟੀ ਚੋਂ ਹੀ ਉਹਨੇ ਆਪਦਾ ਕੁਛ ਨਾ ਕੁਛ ਤਿਆਰ ਕਰਦਾ, ਹਰ ਵੀਡੀਓ 'ਚ ਨਵਾਂ ਵੇਖ ਕੇ। ਪਹਿਲਾਂ ਬਈ ਉਹਦੇ ਤੇ ਟਾਈਮ ਗਾਲਦਾ ਉਹਨੂੰ ਬਣਾਉਣਾ, ਫਿਰ ਉਹਨੂੰ ਆਰੇ ਨਾਲ ਬਣਾ ਕੇ ਤੇ ਸਾਰਿਆਂ ਦੇ ਲੋਕਾਂ ਦੇ ਸਾਹਮਣੇ ਪੇਸ਼ ਕਰਨਾ, ਵੀਡੀਓ ਐਡਿਟ ਕਰਨੀ, ਬੜਾ ਟਾਈਮ ਲੱਗਦਾ। ਪਰ ਮੈਨੂੰ ਇਹ ਵਧੀਆ ਲੱਗਿਆ ਕਿ ਉਹ ਬੰਦੇ ਨੇ ਆਪਦਾ ਜਿਹੜਾ ਕੰਮ ਹੈ, ਉਸ ਕੰਮ ਨੂੰ ਸੋਸ਼ਲ ਮੀਡੀਆ ਤੇ ਬੜੇ ਚੰਗੇ ਤਰੀਕੇ ਨਾਲ ਵਿਖਾਉਣਾ ਸ਼ੁਰੂ ਕੀਤਾ। ਇੱਕ ਹੋਰ ਆਈਡੀ ਵੀ ਹੈਗੀ ਹੈ, ਪਰ ਇਹ ਵੀਰ ਦਾ ਕੰਮ ਆਪਾਂ ਨੂੰ ਬੜਾ ਵਧੀਆ ਲੱਗਿਆ। ਆਰੇ ਤੇ ਜਾਂ ਮੰਨ ਲਓ ਆਪਦਾ ਕੰਮ ਕਰਨਾ ਤੇ ਆਹ ਸੋਸ਼ਲ ਮੀਡੀਆ ਤੇ ਜਿਹੜੀ ਉਹਨੂੰ ਸਪੋਰਟ ਮਿਲਦੀ ਪਈ ਆ, ਉਹ ਵੱਖਰੀ। ਤੇ ਆਪਾਂ ਵੀ ਕਹਿੰਦੇ ਆ ਵੀ ਵੀਡੀਓ ਬਹੁਤ ਵਧੀਆ ਹੁੰਦੀਆਂ, ਤੁਸੀਂ ਇਹਨੂੰ ਫੋਲੋ ਜ਼ਰੂਰ ਕਰ ਲਿਆ ਜੇ। ਤੇ ਭਰਾ ਨੂੰ ਕਹਿੰਦੇ ਆ ਵੀ ਆਪਣਾ ਨੰਬਰ ਆਈਡੀ ਤੇ ਪਾਇਆ, ਜੇ ਤੂੰ ਮੇਰੀ ਆਪਣੀ ਵੀਡੀਓ ਵੇਖ ਲਈ ਤਾਂ ਆਪਾਂ ਨੂੰ ਫੋਨ ਜ਼ਰੂਰ ਕਰੀਂ, ਗੱਲਬਾਤ ਕਰਦੇ ਆ। ਤੇ ਤੇਰੀ ਸਪੋਰਟ ਆ, ਆਪਾਂ ਨੂੰ ਬਹੁਤ ਵਧੀਆ ਲੱਗਿਆ, ਤੁਹਾਨੂੰ ਵੀ ਵਧੀਆ ਲੱਗਦਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ। ਧੰਨਵਾਦ।